ਇਸ ਜਹਾਜ਼ ਨੂੰ 1890 ਦੇ ਵਿੱਚ ਸਕਾਟਲੈਂਡ ਦੇ ਇੱਕ ਬਿਜ਼ਨਸਮੈਨ ਨੇ ਬਣਵਾਇਆ ਸੀ। ਇਸ ਜਹਾਜ਼ ਦਾ ਨਾਂ ਸਟਾਬਨ ਹਾਕਸ ਰੱਖਿਆ ਸੀ। ਉਸ ਤੋਂ ਬਾਅਦ ਇਸ ਜਹਾਜ਼ ਨੂੰ ਅਮਰੀਕੀ ਬਿਜ਼ਨਸਮੈਨ ਨੇ ਖਰੀਦਿਆ ਅਤੇ ਨਾਮ ਬਦਲ ਕੇ ਸੀਸੇਲੀਆ ਰੱਖ ਦਿੱਤਾ। ਉਸ ਤੋਂ ਬਾਅਦ ਇਸ ਜਹਾਜ਼ ਨੂੰ ਜਾਪਾਨੀਆਂ ਨੇ ਖਰੀਦਿਆ ਅਤੇ ਨਾਮ ਰੱਖਿਆ Komagata ਮਾਰੂ। ਉਸ ਤੋਂ ਬਾਅਦ ਗੁਰੂ ਕੇ ਸਿੱਖ ਭਾਈ Gurdit singh ਜੀ ਹੁਣਾਂ ਨੇ ਸਤਿਕਾਰਤ ਨਾਮ ਰੱਖਿਆ Gurunanak jahaz। ਭਾਈ Gurdit singh ਜੀ ਦੇ ਨਾਲ ਨਾਲ ਹੋਰ ਬੜੇ ਉੱਘੇ ਗੁਰਸਿੱਖ ਇਸ ਜਹਾਜ਼ ਦੇ ਰਾਹੀਂ ਕੈਨੇਡਾ ਨੂੰ ਰਵਾਨਾ ਹੋਏ ਸਨ, ਜਿਨ੍ਹਾਂ ਵਿੱਚ ਸਤਿਕਾਰਤ ਭਾਈ ਜਸਵੰਤ ਸਿੰਘ ਜੀ ਖਾਲੜਾ ਜੀ ਦੇ ਦਾਦਾ ਜੀ ਭਾਈ ਹਰਨਾਮ ਸਿੰਘ ਜੀ ਖਾਲੜਾ ਵੀ ਮੌਜੂਦ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਤਿਹਾਸ ਦੇ ਪੱਖ ਨੂੰ ਬੜੇ ਗੁਰਸਿੱਖਾਂ ਦੇ ਹੀਲੇ ਅਤੇ ਕੋਸ਼ਿਸ਼ਾਂ ਦੇ ਨਾਲ ਸੰਗਤਾਂ ਦੇ ਸਾਹਮਣੇ ਰੂਬਰੂ ਕੀਤਾ ਜਾ ਰਿਹਾ ਹੈ। ਬਿਲਕੁਲ ਅਸੀਂ ਗੱਲ ਕਰ ਰਹੇ ਹਾਂ ਸਾਕਾ Komagata ਮਾਰੂ ਦੀ। ਇਸ ਸਾਰੇ ਸਾਕੇ ਦਾ ਬਿਰਤਾਂਤ ਆਪ ਜੀ ਨੇ ਫਿਲਮ ਰਾਹੀਂ, ਵੀਡੀਓ ਰਾਹੀਂ, ਡਾਕੂਮੈਂਟਰੀ ਰਾਹੀਂ ਜ਼ਰੂਰ ਸੁਣਿਆ ਹੋਵੇਗਾ, ਪਰ ਅੱਜ ਅਸੀਂ ਉਸ ਦੇ ਉਸ ਪੱਖ ਤੇ ਗੱਲ ਕਰਾਂਗੇ ਜਿਹੜਾ ਪੱਖ ਸੰਗਤਾਂ ਦੇ ਸਾਹਮਣੇ ਉਜਾਗਰ ਹੋਣੋਂ ਰਹਿ ਚੁੱਕਾ ਹੈ। ਸਿੱਖਾਂ ਦੀ ਜੱਦੋਜਹਿਦ ਤੇ ਕਈ ਦੇਸ਼ਾਂ ਦੀਆਂ ਸਰਕਾਰਾਂ ਨੇ ਸਿੱਖਾਂ ਦੇ ਹੌਸਲੇ ਅਤੇ ਅਣਖ ਨੂੰ ਪਰਖਦਿਆਂ ਹੋਇਆਂ ਇਸ ਸਾਕੇ ਦੇ ਵਿੱਚ ਬਹੁਤ ਵਿਰੋਧੀ ਧਿਰ ਦੇ ਯੋਗਦਾਨ ਪਾਏ। ਕਈ ਮਹੀਨਿਆਂ ਦੀ ਜੱਦੋਜਹਿਦ ਤੋਂ ਬਾਅਦ ਇਸ ਜਹਾਜ਼ ਦਾ ਸਫ਼ਰ ਕੈਨੇਡਾ ਤੋਂ ਵਾਪਸ ਆਉਂਦਾ ਹੈ। ਉਸ ਵੇਲੇ ਇੰਡੀਅਨ ਸਰਕਾਰ ਨੇ ਵੀ ਇਹਨਾਂ ਦੇ ਨਾਲ ਬਹੁਤ ਜ਼ਿਆਦਤੀਆਂ ਕੀਤੀਆਂ। ਕੋਲਕਾਤਾ ਦੇ ਬਜਬਜ ਘਾਟ ਦੇ ਉੱਤੇ ਜਦੋਂ ਇਹ ਜਹਾਜ਼ ਆ ਕੇ ਲੱਗਦਾ ਹੈ, ਉਸ ਤੋਂ ਬਾਅਦ ਇਸ ਸਾਕੇ ਦੇ ਬਹੁਤ ਵੱਖਰੇ ਵੱਖਰੇ ਪੱਖ ਤੋਂ ਨਤੀਜੇ ਆਉਣੇ ਸ਼ੁਰੂ ਹੋ ਜਾਂਦੇ ਹਨ। ਇਹਨਾਂ ਪੱਖਾਂ ਦੇ ਵਿੱਚੋਂ ਇੱਕ ਪੱਖ ਜਾ ਕੇ ਜੁੜ ਜਾਂਦਾ ਹੈ Dagshaijail ਦੇ ਨਾਲ। ਉਹ ਜੇਲ੍ਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ਾਂ ਵੱਲੋਂ ਦੋ Kalapani ਦੀਆਂ ਜੇਲ੍ਹਾਂ ਮੁਕੱਰਰ ਕੀਤੀਆਂ ਗਈਆਂ ਸਨ ਤੇ ਇਹਨਾਂ ਜੇਲ੍ਹਾਂ ਦੇ ਵਿੱਚ ਜਿਸ ਨੂੰ ਉਹ ਬਹੁਤ ਖੁੰਖਾਰ, ਬਹੁਤ ਖਤਰਨਾਕ ਦੇਸ਼ ਭਗਤ ਮੰਨਦੇ ਸਨ, ਉਸ ਨੂੰ ਇਹਨਾਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਸੀ। ਇੱਕ ਜੇਲ੍ਹ ਜਿਹੜੀ ਸੀ Kalapani ਦੀ, ਅੰਡੋਵਾਰ ਦੇ ਵਿੱਚ ਸਮੁੰਦਰ ਦੇ ਇੱਕ ਟਾਪੂ ਦੇ ਉੱਤੇ ਬਣਾਈ ਗਈ ਹੈ, ਉਸਾਰੀ ਗਈ ਹੈ, ਪਰ ਉਸ ਦੇ ਨਾਲ ਹੀ ਅੰਗਰੇਜ਼ ਸਰਕਾਰ ਵੱਲੋਂ ਇੱਕ ਹੋਰ ਇਸ ਦੇ ਨਾਲ ਤਸ਼ਬੀਹ ਦਿੰਦੀ ਜੇਲ੍ਹ ਜਿਹੜੀ ਹੈ Dagshaijail, ਇਹ ਵੀ ਪਹਾੜਾਂ ਦੇ ਵਿੱਚ ਤੇ ਇੱਕ ਪਹਾੜ ਦੇ ਉੱਪਰ ਬਣਾਈ ਗਈ ਸੀ ਤਾਂ ਕਿ ਅਵਲ ਤਾਂ ਕੋਈ ਕੈਦੀ ਇੱਥੋਂ ਛੁੱਟ ਕੇ ਭੱਜ ਨਾ ਸਕੇ, ਜੇ ਭੱਜਦਾ ਵੀ ਹੈ ਤੇ ਪਹਾੜਾਂ ਦੇ ਵਿੱਚ ਉਹ ਗੁੰਮ ਹੋ ਕੇ ਜਾਨਵਰਾਂ ਦੇ ਹੱਥੋਂ ਆਪਣੀ ਜਾਨ ਗਵਾ ਦੇਵੇ। ਉਹ ਜੇਲ੍ਹ ਅੱਜ ਦੇ ਹਿਮਾਚਲ ਸਟੇਟ ਸੋਲਨ ਡਿਸਟ੍ਰਿਕਟ ਦੇ ਵਿੱਚ ਉਪਸਥਿਤ ਹੈ। ਇਸ ਜੇਲ੍ਹ ਨੂੰ ਵੀ ਗੋਰਿਆਂ ਨੇ Kalapani ਦੀ ਜੇਲ੍ਹ ਦਾ ਦਰਜਾ ਦਿੱਤਾ ਸੀ। ਇਸ ਜੇਲ੍ਹ ਦਾ ਜਿਹੜਾ ਅਸਲ ਨਾਮ ਸੀ, ਉਹ ਸੀ ਦਾਗੇ ਸ਼ਾਹੀ। ਇਸ ਜੇਲ੍ਹ ਦੇ ਵਿੱਚ ਜਿਹੜਾ ਵੀ ਕੈਦੀ ਆਉਂਦਾ, ਉਸ ਕੈਦੀ ਦੇ ਜਿਸਮ ਦੇ ਉੱਤੇ ਲੋਹੇ ਦੀਆਂ ਸੀਖਾਂ ਨੂੰ ਗਰਮ ਕਰਕੇ ਉਹਦੇ ਜਿਸਮ ਦੇ ਉੱਤੇ ਇੱਕ ਮੋਹਰ ਦਾਗੀ ਜਾਂਦੀ, ਜਿਸ ਨੂੰ ਦਾਗੇ ਸ਼ਾਹੀ ਦਾ ਨਾਂ ਦਿੱਤਾ ਜਾਂਦਾ। ਇਸ ਕਰਕੇ ਹੀ ਇਸ ਜੇਲ੍ਹ ਦਾ ਨਾਂ ਦਾਗੇ ਸ਼ਾਹੀ ਸੀ, ਜੋ ਬਦਲਦਾ ਬਦਲਦਾ ਅੱਜ ਸਾਡੇ ਸਾਹਮਣੇ Dagshaijail ਦੇ ਰੂਪ ਵਿੱਚ ਆਉਂਦੀ ਹੈ। ਇਸ ਜੇਲ੍ਹ ਦੀ ਬਣਤਰ ਕੁਝ ਇਸ ਤਰੀਕੇ ਨਾਲ ਸੀ ਕਿ ਘੁੱਪ ਹਨੇਰਾ ਹੋਣ ਕਰਕੇ ਬਹੁਤ ਲੰਮੇ ਸਮੇਂ ਤੱਕ ਜਦੋਂ ਕੈਦੀ ਨੂੰ ਇਸ ਜੇਲ੍ਹ ਵਿੱਚ ਰੱਖਿਆ ਜਾਂਦਾ ਸੀ ਤੇ ਉਹਦੀਆਂ ਅੱਖਾਂ ਦੇ ਉੱਤੇ, ਉਹਦੀ ਨਜ਼ਰ ਦੇ ਉੱਤੇ ਇੰਨਾ ਅਸਰ ਪੈਂਦਾ ਸੀ ਕਿ ਉਹ ਨੇਤਰਹੀਣ ਤੱਕ ਹੋ ਜਾਂਦਾ ਸੀ। ਇਸ ਜੇਲ੍ਹ ਦੇ ਫਰਸ਼ ਦੇ ਉੱਤੇ ਤਕਰੀਬਨ 2.5 ਫੁੱਟ ਉੱਪਰ ਲੱਕੜੀ ਦਾ ਫਰਸ਼ ਬਣਾਇਆ ਹੁੰਦਾ ਸੀ, ਤਾਂ ਕਿ ਕੋਈ ਵੀ ਇਸ ਜੇਲ੍ਹ ਤੋਂ ਬਾਹਰ ਅੰਦਰ ਵਿੱਚ ਫਿਰਦਾ ਤੁਰਦਾ, ਭਾਵੇਂ ਉਹ ਪੁਲਿਸ ਦਾ ਸਿਪਾਹੀ ਹੋਵੇ ਤੇ ਭਾਵੇਂ ਕੈਦੀ ਹੋਵੇ, ਉਹਦੇ ਕਦਮਾਂ ਦੀ ਆਹਟ ਜਿਹੜੀ ਹੈ ਉਹ ਪੂਰੀ ਜੇਲ੍ਹ ਵਿੱਚ ਸੁਣਦੀ ਸੀ। ਇਸ ਜੇਲ੍ਹ ਦੇ ਵਿੱਚ ਆਕਸੀਜਨ ਵਾਸਤੇ ਉਸ ਲੱਕੜ ਦੇ ਫਰਸ਼ ਦੇ ਹੇਠਾਂ 3 ਇੰਚ ਦੀ ਪਾਈਪ ਜਿਹੜੀ ਸੀ ਸਾਰੀ ਜੇਲ੍ਹ ਵਿੱਚ ਘੁਮਾਈ ਗਈ ਸੀ, ਤਾਂ ਕਿ ਓਨਾ ਕੁ ਆਕਸੀਜਨ ਕੈਦੀਆਂ ਨੂੰ ਮਿਲਦਾ ਰਹੇ, ਜਿਹਦੇ ਨਾਲ ਉਹਨਾਂ ਦੇ ਸਵਾਸ ਚੱਲਦੇ ਰਹਿਣ। ਨਾਲ ਹੀ ਇਸ ਜੇਲ੍ਹ ਦੇ ਵਿੱਚ ਅੱਜ ਵੀ ਲੋਹੇ ਦੇ ਸ਼ਿਕੰਜੇ ਮਿਲਦੇ ਹਨ, ਜਿਸ ਸ਼ਿਕੰਜੇ ਵਿੱਚ ਕੈਦੀ ਨੂੰ ਪੀੜ ਕੇ ਬਹੁਤ ਜ਼ਿਆਦਾ ਉਹਦੇ ਤੇ ਜ਼ੁਲਮ ਕੀਤਾ ਜਾਂਦਾ ਸੀ। ਇਸ ਜੇਲ੍ਹ ਦੇ ਕਮਰਿਆਂ ਦੇ ਦੋ ਦਰਵਾਜ਼ੇ ਹੁੰਦੇ ਸਨ, ਇੱਕ ਦਰਵਾਜ਼ਾ ਪਿੱਛੇ ਤੇ 1 ਫੁੱਟ ਦੇ ਗੈਪ ਦੇ ਨਾਲ ਦੂਸਰਾ ਦਰਵਾਜ਼ਾ। ਇਹ ਦੋਵੇਂ ਦਰਵਾਜ਼ੇ ਹੀ ਲੋਹੇ ਦੇ ਹੁੰਦੇ ਸਨ। ਪਿਛਲਾ ਦਰਵਾਜ਼ਾ ਲੋਹੇ ਦੀ ਪਲੇਟ ਦਾ ਤੇ ਅਗਲਾ ਦਰਵਾਜ਼ਾ ਮੋਟੇ-ਮੋਟੇ ਲੋਹੇ ਦੀਆਂ ਸਲਾਖਾਂ ਦੇ ਨਾਲ। ਜਦੋਂ ਕਿਸੇ ਕੈਦੀ ਨੂੰ ਹੋਰ ਜ਼ਿਆਦਾ ਤਸੀਹਾ ਦੇਣਾ ਹੁੰਦਾ, ਉਸ ਨੂੰ ਇਹ ਅੰਗਰੇਜ਼ੀ ਸਰਕਾਰ ਇਹਨਾਂ ਦੋਵਾਂ ਦਰਵਾਜ਼ਿਆਂ ਦੇ ਵਿੱਚ ਪੀੜ ਦਿੰਦੀ ਤੇ ਪੀੜ ਕੇ ਉਹਦੇ ਸਾਰੇ ਬਦਨ ਨੂੰ ਸਲਾਖਾਂ ਦੇ ਨਾਲ ਨੱਪਿਆ ਜਾਂਦਾ ਅਤੇ ਉਸ ਨੂੰ ਕਈ-ਕਈ ਦਿਨ ਇਸ ਤਰੀਕੇ ਨਾਲ ਤਸ਼ੱਦਦ ਕਰਕੇ ਉਹਦਾ ਬੁਰਾ ਹਾਲ ਕੀਤਾ ਜਾਂਦਾ। ਇਸ ਜੇਲ੍ਹ ਦੇ ਵਿੱਚ ਇੰਨਾ ਡਰਾਵਣਾ ਮਾਹੌਲ ਸੀ ਤੇ ਆਵਾਜ਼ ਵੀ ਇਸ ਤਰ੍ਹਾਂ ਗੂੰਜਦੀ ਸੀ ਕਿ ਪੈਰਾਂ ਦੀ ਆਵਾਜ਼, ਬੋਲਣ ਦੀ ਆਵਾਜ਼ ਦੇ ਨਾਲ ਮਨੁੱਖ ਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਸੀ। ਇਸ ਜੇਲ੍ਹ ਦੇ ਮੁੱਖ ਦਰਵਾਜ਼ੇ ਦੇ ਉੱਤੇ ਇੱਕ ਘੰਟੀ ਲੱਗੀ ਹੁੰਦੀ ਸੀ ਅਤੇ ਉਹ ਘੰਟੀ ਦੀ ਆਵਾਜ਼ ਬਾਰ-ਬਾਰ ਕੈਦੀਆਂ ਨੂੰ ਉਹਨਾਂ ਨੂੰ ਗੁਲਾਮ ਅਤੇ ਕੈਦੀ ਹੋਣ ਦਾ ਅਹਿਸਾਸ ਦਿਵਾਉਂਦੀ ਸੀ। ਤੇ ਜਦੋਂ ਕਿਸੇ ਵੀ ਕੈਦੀ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ, ਇਹ ਘੰਟੀ ਨੂੰ ਲਗਾਤਾਰ ਵਜਾਇਆ ਜਾਂਦਾ ਤਾਂ ਕਿ ਦੂਸਰੇ ਕੈਦੀਆਂ ਨੂੰ ਵੀ ਇਹ ਪਤਾ ਲੱਗ ਜਾਵੇ ਕਿ ਅੱਜ ਸਾਡਾ ਇੱਕ ਹੋਰ ਸਾਥੀ ਸ਼ਹੀਦ ਹੋ ਗਿਆ ਹੈ। ਇਸ ਤਰੀਕੇ ਦਾ ਵਹਿਸ਼ੀਆਨਾ ਤੇ ਡਰ ਦਾ ਮਾਹੌਲ ਇਸ ਜੇਲ੍ਹ ਵਿੱਚ ਬਣਾਇਆ ਜਾਂਦਾ। ਕਿਹਾ ਜਾਂਦਾ ਸੀ, ਜਿਹੜਾ ਵੀ ਇਸ ਜੇਲ੍ਹ ਵਿੱਚ ਜਾਂਦਾ, ਉਸ ਦੀ ਮੁੜ ਕੇ ਜਿੰਦਾ ਵਾਪਸ ਆਉਣ ਦੀ ਉਮੀਦ ਬਹੁਤ ਘੱਟ ਹੁੰਦੀ ਸੀ। ਇਸ ਜੇਲ੍ਹ ਦਾ ਵਰਣਨ ਆਪ ਜੀ ਨਾਲ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਜਦੋਂ Gurunanak ਜਹਾਜ਼ ਭਾਈ Gurdit singh ਤੇ ਹੋਰ ਗੁਰਸਿੱਖਾਂ ਦੇ ਨਾਲ ਕੈਲਕੱਟਾ ਦੇ ਬੰਦਰਗਾਹ, ਜਿਸ ਦਾ ਨਾਂ ਬਜਬਜ ਘਾਟ ਸੀ, ਉੱਥੇ ਆਣ ਕੇ ਪਹੁੰਚਦਾ ਹੈ ਤੇ ਉਸ ਵੇਲੇ ਕੁਝ ਆਨਾਕਾਨੀ ਤੋਂ ਬਾਅਦ ਅੰਗਰੇਜ਼ੀ ਸਰਕਾਰ ਵੱਲੋਂ ਗੋਲੀਆਂ ਚਲਾਉਣ ਦਾ ਹੁਕਮ ਹੋ ਜਾਂਦਾ ਹੈ।
ਸਰਕਾਰੀ ਰਿਕਾਰਡ ਮੁਤਾਬਕ ਇਸ ਘਟਨਾ ਦੇ ਵਿੱਚ ਤਕਰੀਬਨ 21 ਲੋਕ ਸ਼ਹੀਦ ਹੁੰਦੇ ਹਨ, ਪਰ ਜਿਹੜੇ ਚਸ਼ਮਦੀਦ ਗਵਾਹ ਹਨ, ਉਹ ਤਕਰੀਬਨ 70 ਤੋਂ 75 ਸ਼ਹੀਦ ਹੋਏ ਦੱਸਦੇ ਹਨ। ਇਸ ਵਾਰਦਾਤ ਤੋਂ ਬਾਅਦ ਕਈ ਲੋਕ ਸ਼ਹੀਦ ਹੋ ਗਏ ਤੇ ਕਈਆਂ ਨੂੰ ਅੰਗਰੇਜ਼ੀ ਸਰਕਾਰ ਨੇ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਬਹੁਤਾਤ ਗੱਲ ਜਿਹੜੀ ਹੈ, ਉਹ ਇਹੀ ਆਉਂਦੀ ਹੈ ਕਿ ਅੰਗਰੇਜ਼ੀ ਸਰਕਾਰ ਨੇ ਰੇਲ ਦੇ ਵਿੱਚ ਪਾ ਕੇ ਸਿੱਖਾਂ ਨੂੰ ਪੰਜਾਬ ਲਿਆ ਕੇ ਤੇ ਜੇਲ੍ਹ ਵਿੱਚ ਬੰਦ ਕੀਤਾ। ਪਰ ਇਸ ਘਟਨਾ ਤੋਂ ਬਾਅਦ ਚਾਰ ਗੁਰਸਿੱਖਾਂ ਨੂੰ ਇਸ ਜੇਲ੍ਹ ਵਿੱਚ ਰੱਖਿਆ ਗਿਆ ਸੀ। ਜਿਹੜੇ ਚਾਰ ਗੁਰਸਿੱਖ Dagshaijail ਦੇ ਵਿੱਚ ਲਿਜਾਏ ਗਏ, ਇਤਿਹਾਸ ਦੇ ਇਸ ਪੱਖ ਵੱਲ ਸਾਡਾ ਧਿਆਨ ਬਹੁਤ ਜ਼ਿਆਦਾ ਨਹੀਂ ਜਾਂਦਾ। ਇਹਨਾਂ ਚਾਰ ਗੁਰਸਿੱਖਾਂ ਨੂੰ Dagshaijail ਦੇ ਵਿੱਚ ਲਿਆ ਕੇ ਬਹੁਤ ਜ਼ਿਆਦਾ ਤਸੀਹੇ ਦਿੱਤੇ ਗਏ ਤੇ ਤਸੀਹੇ ਦਿੰਦਿਆਂ ਦਿੰਦਿਆਂ ਹੀ ਇਹਨਾਂ ਚਵਾਂ ਗੁਰਸਿੱਖਾਂ ਨੂੰ ਇਸ ਜੇਲ੍ਹ ਦੇ ਵਿੱਚ ਸ਼ਹੀਦ ਕਰ ਦਿੱਤਾ। Gurunanak ਜਹਾਜ਼ ਦੇ ਯਾਤਰੂਆਂ ਦੇ ਨਾਲ ਇਸ Dagshaijail ਦਾ ਰਿਸ਼ਤਾ ਇਸ ਤਰੀਕੇ ਨਾਲ ਵੀ ਆ ਜੁੜਦਾ ਹੈ। ਇਸੇ ਜੇਲ੍ਹ ਦੇ ਵਿੱਚ ਹੀ 11 ਦੇਸ਼ ਭਗਤ ਸਿੱਖਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀ। ਇਹ ਸਿੱਖ ਅੰਗਰੇਜ਼ੀ ਸਰਕਾਰ ਦੇ ਆਰਮੀ ਦੇ ਵਿੱਚ ਤਾਇਨਾਤ ਸਨ, ਪਰ ਅੰਦਰੋਂ ਹੀ ਗਦਰ ਲਹਿਰ ਨਾਲ ਵੀ ਜੁੜੇ ਹੋਏ ਸਨ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਇਸ ਆਰਮੀ ਦੇ ਵਿੱਚ ਬਗਾਵਤ ਕਰਕੇ ਗਦਰ ਲਹਿਰ ਨੂੰ ਹਮਾਇਤ ਕਰਨੀ ਸੀ। ਸੋ ਇਹਨਾਂ 11 ਸਿੱਖਾਂ ਨੂੰ ਵੀ ਇਸੇ ਜੇਲ੍ਹ ਦੇ ਵਿੱਚ ਰੱਖ ਕੇ ਬਹੁਤ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ। ਇਸ ਜੇਲ੍ਹ ਦੇ ਵਿੱਚ 15 ਸਿੱਖਾਂ ਦੀ ਸ਼ਹਾਦਤ ਹੋਈ ਹੈ ਦੇਸ਼ ਦੀ ਆਜ਼ਾਦੀ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।